ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਅੱਜ ਅਸੀਂ ਇੱਕ ਅਜਿਹੀ ਕੁਦਰਤੀ ਚੀਜ਼ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ ਜੋ ਤੁਹਾਡੇ ਦੇਸੀ ਮੁਰਗਿਆਂ ਦੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ। ਇਸ ਦਾ ਨਾਮ ਹੈ ਗਿਲੋ, ਜਿਸ ਨੂੰ ਗੜੂਚੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਇੱਕ ਅਜਿਹੀ ਜੜੀ ਬੂਟੀ ਹੈ ਜੋ ਕਿ ਮਨੁੱਖਾਂ ਦੇ ਨਾਲ ਨਾਲ ਪਸ਼ੂ ਪੰਛੀਆਂ ਲਈ ਵੀ ਬਹੁਤ ਹੀ ਲਾਭਦਾਇਕ ਸਿੱਧ ਹੁੰਦੀ ਹੈ। ਗਿਲੋ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਹ ਮੁਰਗੀਆਂ ਦੀ ਇਮਿਊਨਿਟੀ, ਰੋਗਾਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦੀ ਹੈ। ਜਿਵੇਂ ਇਹ ਇਨਸਾਨਾਂ ਨੂੰ ਤਾਕਤਵਰ ਅਤੇ ਸਿਹਤਮੰਦ ਬਣਾਉਂਦੀ ਹੈ, ਉਸੇ ਤਰ੍ਹਾਂ ਇਹ ਮੁਰਗੀਆਂ ਨੂੰ ਵੀ ਬਹੁਤ ਹੀ ਤਾਕਤਵਰ ਬਣਾਉਂਦੀ ਹੈ। ਸਭ ਤੋਂ ਗੱਲ ਪਹਿਲਾਂ ਇਹ ਗੱਲ ਕਰਦੇ ਹਾਂ ਕਿ ਇਹ ਗਿਲੋ ਵੇਲ ਕਿਵੇਂ ਕੰਮ ਕਰਦੀ ਹੈ। ਗਿਲੋ ਵਿੱਚ ਐਂਟੀਆਕਸੀਡੈਂਟ ਅਤੇ ਖਾਸ ਤੱਤ ਹੁੰਦੇ ਹਨ ਜੋ ਸਰੀਰ ਵਿੱਚ ਚਿੱਟੇ ਖੂਨ ਦੇ ਸੈੱਲਾਂ ਦਾ ਨਿਰਮਾਣ ਕਰਦੇ ਹਨ। ਇਹ ਸੈੱਲ ਸਰੀਰ ਦੀ ਫੌਜ ਹੁੰਦੇ ਹਨ ਜੋ ਕਿ ਬਰਡਜ਼ ਨੂੰ ਬਿਮਾਰੀਆਂ, ਕੀਟਾਣੂਆਂ ਅਤੇ ਵਾਇਰਸਾਂ ਨਾਲ ਲੜਨ ਲਈ ਕਾਇਮ ਰੱਖਦੇ ਹਨ। ਜਦੋਂ ਮੁਰਗੀਆਂ ਨੂੰ ਨਿਯਮਿਤ ਰੂਪ ਵਿੱਚ ਗਿਲੋ ਦਿੱਤੀ ਜਾਂਦੀ ਹੈ ਤਾਂ ਉਹ ਆਮ ਤੌਰ ਤੇ ਜਿਵੇਂ ਕਿ ਆਉਣ ਵਾਲੀਆਂ ਬਿਮਾਰੀਆਂ ਰਾਣੀ ਖੇਤ ਅਤੇ ਫਾਊਲ ਪੌਕਸ ਤੋਂ ਬਚਾ ਕੇ ਰੱਖਦੀ ਹੈ। ਇਸ ਨਾਲ ਮੁਰਗੀਆਂ ਦੀ ਮਰਨ ਦਰ ਬਹੁਤ ਹੀ ਘੱਟ ਜਾਂਦੀ ਹੈ ਅਤੇ ਤੁਹਾਡੇ ਕੋਲ ਸਿਹਤਮੰਦ ਪੰਛੀ ਰਹਿੰਦੇ ਹਨ। ਗਿਲੋ ਸਿਰਫ ਇਮਿਊਨਿਟੀ ਹੀ ਨਹੀਂ ਵਧਾਉਂਦੀ, ਬਲਕਿ ਇਹ ਮੁਰਗੀਆਂ ਦਾ ਪਾਚਨ ਪ੍ਰਣਾਲੀ ਤੰਤਰ ਨੂੰ ਵੀ ਠੀਕ ਰੱਖਦੀ ਹੈ। ਜਦੋਂ ਪਾਚਨ ਠੀਕ ਹੋਵੇਗਾ ਤਾਂ ਖੁਰਾਕ ਦਾ ਪੂਰਾ ਫਾਇਦਾ ਮਿਲੇਗਾ। ਗਿਲੋ ਪੇਟ ਵਿੱਚ ਸਹੀ ਬੈਕਟੀਰੀਆ ਬਣਾਉਣ ਲਈ ਕੰਮ ਕਰਦੀ ਹੈ, ਜਿਸ ਨਾਲ ਪਾਚਨ ਵਧੀਆ ਹੁੰਦਾ ਹੈ। ਇਹ ਦਸਤ ਵਰਗੀਆਂ ਸਮੱਸਿਆਵਾਂ ਨੂੰ ਵੀ ਦੂਰ ਕਰਦੀ ਹੈ। ਜਦੋਂ ਮੁਰਗੀਆਂ ਨੂੰ ਖੁਰਾਕ ਸਹੀ ਤਰੀਕੇ ਨਾਲ ਹਜ਼ਮ ਹੁੰਦੀ ਹੈ ਤਾਂ ਉਹਨਾਂ ਦਾ ਵਜ਼ਨ ਬੜੀ ਹੀ ਤੇਜ਼ੀ ਦੇ ਨਾਲ ਵੱਧਦਾ ਹੈ। ਇਸ ਨਾਲ ਤੁਹਾਡਾ ਖਰਚ ਵੀ ਬਹੁਤ ਘੱਟ ਹੁੰਦਾ ਹੈ ਅਤੇ ਗਲੋ ਤੁਹਾਡੇ ਬਰਡਸ ਦੀ ਭੁੱਖ ਵੀ ਵਧਾਉਂਦੀ ਹੈ, ਜੋ ਬਿਮਾਰ ਜਾਂ ਕਮਜ਼ੋਰ ਮੁਰਗੀਆਂ ਲਈ ਬਹੁਤ ਹੀ ਲਾਹੇਵੰਦ ਸਿੱਧ ਹੁੰਦੀ ਹੈ। ਇਸ ਲਈ ਤੁਸੀਂ ਗਲੋ ਵੇਲ ਨੂੰ ਤਣੇ ਜਾਂ ਪੱਤੇ ਸਿੱਧੇ ਮੁਰਗੀਆਂ ਨੂੰ ਖਾਣ ਲਈ ਦੇ ਸਕਦੇ ਹੋ। ਇੱਕ ਹੋਰ ਤਰੀਕਾ, ਗਿਲੋ ਤਣਿਆਂ ਨੂੰ ਉਬਾਲ ਕੇ ਕਾੜ੍ਹਾ ਬਣਾ ਲਓ ਅਤੇ ਇਸ ਨੂੰ ਪਾਣੀ ਵਿੱਚ ਮਿਲਾ ਕੇ ਮੁਰਗੀਆਂ ਨੂੰ ਪੀਣ ਲਈ ਦੇ ਦਿਓ। ਥੋੜ੍ਹੀ ਜਿਹੀ ਮਾਤਰਾ ਵੀ ਬਹੁਤ ਲਾਹੇਵੰਦ ਸਿੱਧ ਹੁੰਦੀ ਹੈ। ਸਹੀ ਮਾਤਰਾ ਲਈ ਕਿਸੇ ਮਾਹਰ ਦੀ ਸਲਾਹ ਲਓ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।